ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਮੈਂ Jass Sidhu designer, ਮੇਰੇ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। I hope ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਜਿਹੜਾ ਆਪਾਂ ਤੁਹਾਨੂੰ ਦਿਖਾ ਰਹੇ ਹਾਂ, ਬਹੁਤ ਹੀ ਯੂਨੀਕ ਜਿਹੀ ਚੀਜ਼ ਦਿਖਾਵਾਂਗੇ ਆਪਾਂ ਤੁਹਾਨੂੰ। ਇਹ ਦਿਖਾਵਾਂਗੇ ਆਪਾਂ ਤੁਹਾਨੂੰ ਅੱਜ ਬਾਗ ਫੁਲਕਾਰੀ, ਜਿਹੜੇ ਪਿਛਲੇ ਜ਼ਮਾਨੇ 'ਚ ਆਪਣੀਆਂ ਮਾਤਾਵਾਂ ਹੱਥ ਦੇ ਨਾਲ ਕੱਢਦੇ ਹੁੰਦੇ ਸੀ, ਜਿਹਦੇ ਕਿ ਬਹੁਤ ਜ਼ਿਆਦਾ ਸੋਹਣੀ ਚੀਜ਼ ਹੈ। ਦੇਖੋ ਇਹ ਬਾਗ, ਇਹਦਾ ਆਪਾਂ ਤੁਹਾਨੂੰ ਡਿਜ਼ਾਈਨ ਦਿਖਾਉਂਦੇ ਹਾਂ ਖੋਲ੍ਹ ਕੇ। ਦੇਖੋ ਇਹ ਬਿਲਕੁਲ ਕੱਚੇ ਖੱਦਰ ਦੇ ਉੱਤੇ ਹੈ ਨਾ, ਵਾਈਟ ਕਲਰ ਦਾ ਖੱਦਰ ਹੁੰਦਾ, ਉਹਨੂੰ ਉੱਪਰ ਰੈੱਡ ਕਲਰ ਨਾਲ ਰੰਗ ਕੇ ਤੇ ਫਿਰ ਇਹ ਪੱਟ ਦੇ ਧਾਗੇ ਨਾਲ ਕੱਢਿਆ ਜਾਂਦਾ। ਦੇਖੋ ਇਹ ਸਾਡੀਆਂ ਮਾਤਾ ਨੇ ਪਹਿਲਾਂ ਦੇ ਹੱਥ ਦੇ ਕੱਢੇ ਹੋਏ ਨੇ। ਇਹਦੇ ਬਾਰਡਰ ਬਣਾਇਆ ਹੋਇਆ ਉਹਨਾਂ ਨੇ, ਦੇਖੋ ਕਿੰਨਾ ਸੋਹਣਾ। ਤੇ ਇਹਦੇ ਵਿੱਚ ਪੂਰੀ ਫੁਲਕਾਰੀ ਦੇ ਵਿੱਚ ਇੱਦਾਂ ਇਹ ਡਿਜ਼ਾਈਨ ਦਿੱਤਾ ਹੋਇਆ, ਦੇਖੋ ਇਹਨਾਂ ਨੇ। ਫੋਰ ਸਾਈਡ ਇਹਨਾਂ ਨੇ ਕੰਨੀ ਦੇ ਉੱਤੇ ਦੇਖੋ ਇਹ ਡਿਜ਼ਾਈਨ ਦਿੱਤਾ ਹੋਇਆ। ਬਹੁਤ ਜ਼ਿਆਦਾ ਸੋਹਣਾ ਡਿਜ਼ਾਈਨ ਹੈ ਇਹ ਵਾਲਾ। ਬਹੁਤ ਹੀ ਜ਼ਿਆਦਾ ਪਿਆਰਾ ਪੀਸ ਹੈ। ਮਹਿਰੂਨ ਜਿਹੇ ਕਲਰ ਦਾ ਉਹ ਹੈ, ਇਹ ਰੈੱਡ ਨਹੀਂ ਹੈਗੇ, ਪ੍ਰੋਪਰ ਰੈੱਡ ਕਲਰ ਨਹੀਂ ਹੈਗਾ, ਮਹਿਰੂਨ ਕਲਰ ਹੈ। ਦੇਖੋ ਆਪਾਂ ਕੋਸ਼ਿਸ਼ ਕਰ ਰਹੇ ਤੁਹਾਨੂੰ ਸਾਰਾ ਖੋਲ ਕੇ ਦਿਖਾਉਣ ਦੀ ਬਾਗ। ਇਹ ਬਾਰਡਰ ਹੈ ਤੇ ਇਹਦੇ ਕੰਨੀਆਂ ਤੇ ਬਣੇ ਹੋਏ ਦੇਖੋ ਡਿਜ਼ਾਈਨ।
ਇੱਕ ਇਹ ਪੀਸ ਹੈ ਆਪਣੇ ਕੋਲੇ, ਦੇਖੋ ਇਹਦਾ ਬਾਰਡਰ ਬਣਿਆ ਹੋਇਆ ਕੰਨੀਆਂ ਦੇ ਉੱਤੇ, ਤਾਂ ਇੰਨਾ ਸੋਹਣਾ ਡਿਜ਼ਾਈਨ ਇਹ ਵਾਲਾ ਦਿੱਤਾ ਹੋਇਆ। ਦੇਖੋ ਕਿੰਨਾ ਸੋਹਣਾ ਫਿਨਿਸ਼ਿੰਗ ਦਾ, ਕਿੰਨਾ ਸੋਹਣਾ ਡਿਜ਼ਾਈਨ, ਕਲਰ ਕੰਬੀਨੇਸ਼ਨ ਦੇਖੋ ਕਿੰਨੇ ਸੋਹਣੇ ਪਾਏ ਨੇ। ਤੇ ਇਹਦੇ ਸਾਰੇ ਸੈਂਟਰ ਦੇ ਵਿੱਚ ਤੇ ਇੱਦਾਂ ਵਾਲਾ ਇਹ ਵਾਲੀ ਬਹੁਤ ਜ਼ਿਆਦਾ ਸੋਹਣਾ ਬਾਗ ਦਾ ਡਿਜ਼ਾਈਨ ਹੈ। ਫਿਨਿਸ਼ਿੰਗ ਤੁਸੀਂ ਪ੍ਰੋਪਰ ਚੈੱਕ ਕਰ ਸਕਦੇ ਹੋ, ਬਹੁਤ ਜ਼ਿਆਦਾ ਸੋਹਣੀ ਫਿਨਿਸ਼ਿੰਗ ਹੈ। ਦੇਖੋ ਇਹ ਕੱਚੇ ਖੱਦਰ ਦੇ ਉੱਤੇ ਤਿਆਰ ਕੀਤੇ ਹੋਏ ਬਾਗ ਨੇ। ਕੋਸ਼ਿਸ਼ ਕਰ ਰਹੀ ਹਾਂ ਤੁਹਾਨੂੰ ਵੀਡੀਓ ਦੇ ਵਿੱਚ ਮੈਂ ਪ੍ਰੋਪਰ ਦਿਖਾਵਾਂ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਨੇ। ਇਹ ਡਿਜ਼ਾਈਨ ਦੇਖੋ ਹੱਥ ਨਾਲ ਤਿਆਰ ਕੀਤਾ ਹੋਇਆ, ਬਿਲਕੁਲ ਬਰੀਕ ਬਰੀਕ ਟਾਂਕੇ ਦਾ, ਸਫਾਈ ਬਹੁਤ ਜ਼ਿਆਦਾ ਸੋਹਣੀ ਦਿੱਤੀ ਹੋਈ ਇਹਨਾਂ ਨੇ। ਦੇਖੋ ਕਿਸੇ ਨੂੰ ਵੀ ਇਹ ਚਾਹੀਦੇ ਹੋਣ ਤਾਂ ਆਪਾਂ ਤੁਹਾਨੂੰ ਤਿਆਰ ਕਰਾ ਕੇ ਦੇ ਸਕਦੇ ਹਾਂ, ਤੇ ਕੋਈ ਵੀ ਕਲਰ ਦੇ ਵਿੱਚ ਤੇ ਡਿਜ਼ਾਈਨ ਆਪਾਂ ਤੁਹਾਨੂੰ ਹੋਰ ਵੀ ਬਹੁਤ ਪਿੱਕਾ ਮੈਂਸ਼ਨ ਕਰ ਦਾਂਗੇ। ਤੇ ਫਿਲਹਾਲ ਆਪਣੇ ਕੋਲ ਦੋ ਹੀ ਰੈਡੀ ਹੋਏ ਹੋਏ ਸੀ। ਤੇ ਇੱਕ ਰਿਕੁਐਸਟ ਹੈ ਪਲੀਜ਼, ਜਿਹੜੇ ਵੀ ਮੇਰੇ ਚੈਨਲ ਤੇ ਨਵੇਂ ਨੇ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਬਾਕੀ ਕਮੈਂਟ ਕਰਕੇ, ਸੋਹਣੇ ਸੋਹਣੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਮੇਰੀ ਵੀਡੀਓ ਕਿਹੋ ਜਿਹੀ ਲੱਗੀ ਤੇ ਇਹ ਬਾਗ ਵਾਲੇ ਡਿਜ਼ਾਈਨ ਤੁਹਾਨੂੰ ਕਿਹੋ ਜਿਹੇ ਲੱਗੇ। ਤੇ ਬਾਕੀ ਤੁਹਾਨੂੰ ਐ ਕਹਿੰਦੇ ਮੇਰੀ ਵੀਡੀਓ ਨੂੰ ਜਲਦੀ ਜਲਦੀ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਹੋਰ ਭੈਣ ਭਾਈ ਵੀ ਦੇਖ ਸਕਣ। ਤੇ।